ਨਹੀਂ ਬਾਈ, ਬੱਕਰੇ ਵੱਡੇ ਨਾ ਉਹ ਸੇਲ ਆ, ਉਹ ਨਹੀਂ ਕਰਨੇ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ, ਉਹਨਾਂ ਬਾਰੇ ਕੋਈ ਫੋਨ ਨਾ ਕਰੇ ਬਾਈ, ਉਹ ਨਹੀਂ।
ਉਹਨਾਂ ਬਾਰੇ ਤਾਂ ਕੋਈ ਭਰਾ ਨਾ ਹੀ ਫੋਨ ਕਰੇ ਵੀ ਉਹ ਨਹੀਂ ਵੇਚਣੇ ਇਹਨੇ ਰੱਖੇ ਆ।
ਤੇ ਬੱਚੇ ਸਾਰੇ ਵੇਚ ਦਿਓਗੇ ਜੇ ਕਿਸੇ ਨੇ ਲੈਣੇ ਹੋਣ?
ਹਾਂਜੀ ਹਾਂਜੀ ਬਾਈ, ਬੱਚੇ ਵੇਚ ਦਿਆਂਗੇ।
ਨੰਬਰ ਦੱਸ ਦਿਓ ਬਾਈ ਆਪਣਾ।
ਨੰਬਰ ਵੀਰੇ 62394 97858।
ਹਾਂਜੀ ਦੋਸਤੋ, ਪੰਜਾਬ ਦੇ ਜਿਹੜੇ ਸ਼ੌਂਕੀ ਬੱਕਰੀਆਂ ਵਾਲੇ ਆਪਣੇ ਚੈਨਲ ਤੇ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਬਾਈ, ਤੇ ਸੈਦੋਕੇ ਬਲੱਡ ਲਾਈਨ ਦੀਆਂ ਬਹੁਤ ਤੁਸੀਂ ਵੀਡੀਓ ਦੇਖ ਚੁੱਕੇ ਹੋ। ਜਿੱਥੇ ਜਿੱਥੇ ਵੀ ਬਾਈ ਆਪਾਂ ਨੂੰ ਬੁਲਾਉਂਦੇ ਆ, ਆਪਾਂ ਜਾ ਕੇ ਉਹਨਾਂ ਦੇ ਜਾਨਵਰ ਤੁਹਾਡੇ ਲਈ ਲੈ ਕੇ ਆਉਣੇ ਆ ਤੇ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਹੋ। ਅੱਜ ਸੈਦੋਕੇ ਬਲੱਡ ਲਾਈਨ ਦੇ ਬਹੁਤ ਹੀ ਟੌਪ ਦੇ ਬੱਚੇ ਤੁਹਾਨੂੰ ਦਿਖਾਉਣ ਜਾ ਰਹੇ ਆ। ਆਪਾਂ ਖੜੇ ਆ ਰਾਮਪੁਰਾ ਫੂਲ ਤੇ ਨਾਲ ਆਪਣੇ ਬਾਈ ਦੇਵ ਖੜਾ। ਬਾਈ ਦੇਵ ਨੇ ਇਹ ਬੱਚੇ ਬਾਈ ਨੂੰ ਦਵਾਏ ਸੀਗੇ ਤੇ ਇਹ ਨੌਜਵਾਨ ਦੀ ਜਿਹੜੀ ਸਟੋਰੀ ਆ ਅੱਜ ਤੁਹਾਡੇ ਸਾਹਮਣੇ ਆਪਾਂ ਰੱਖਾਂਗੇ। ਬਾਈ ਨੇ ਕਿਵੇਂ ਇਹ ਬੱਚੇ ਤਿਆਰ ਕੀਤੇ, ਕੀ ਕੀ ਇਹਨਾਂ ਦੇ ਨਾਮ ਆ, ਇਹਨਾਂ ਦਾ ਰਿਜ਼ਲਟ ਵੀ ਦਿਖਾਵਾਂਗੇ ਤੁਹਾਨੂੰ ਤੇ ਬੱਕਰੀਆਂ ਵੀ ਬਾਈ ਦੀਆਂ ਦਿਖਾਵਾਂਗੇ, ਸ਼ੌਂਕ ਬਾਰੇ ਗੱਲਾਂ ਬਾਤਾਂ ਕਰਾਂਗੇ। ਆਜੋ ਬਾਈ ਦਾ ਕਰਦੇ ਆ ਸਵਾਗਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਹੋ?
ਬਹੁਤ ਵਧੀਆ ਬਾਈ।
ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸ ਦਿਓ ਤੇ ਆਪਾਂ ਕਿੱਥੇ ਖੜੇ ਆਂ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਂ ਬਾਈ ਸਤਨਾਮ, ਜ਼ਿਲ੍ਹਾ ਬਠਿੰਡਾ, ਸ਼ਹਿਰ ਰਾਮਪੁਰਾ ਫੂਲ ਵੀਰੇ।
ਜੀ। ਹਾਂਜੀ। ਇਹ ਬਾਈ ਰਾਮਪੁਰੇ 'ਚ ਹੀ ਆ ਗਿਆ ਆਪਣਾ ਇਹ ਜਿਹੜਾ
ਹਾਂ ਬਾਈ ਹਾਂ,
ਹਾਂਜੀ ਬਾਈ, ਹਾਂਜੀ
ਜਗ੍ਹਾ ਹੈਗੀ ਆ?
ਜੋੜੇ ਪੁਲਾਂ ਦੇ ਨੇੜੇ ਆ ਘਰ ਇਹਦਾ।
ਬਾਈ, ਜੋੜੇ ਪਾਉਂਦੇ ਸੀ।
ਠੀਕ ਹੈ ਬਾਈ। ਉਮਰ ਕਿੰਨੀ ਹੋ ਗਈ ਆਪਣੀ?
ਉਮਰ 23 ਸਾਲ ਦੀ ਹੈ ਵੀਰੇ।
23 ਸਾਲ।
ਹਾਂਜੀ ਬਾਈ।
ਤੇ ਬੱਕਰੀਆਂ ਦਾ ਸ਼ੌਂਕ ਕਦੋਂ ਤੋਂ ਪੈ ਗਿਆ ਸੀ?
ਬੱਕਰਿਆਂ ਦਾ ਸ਼ੌਕ ਵੀਰੇ ਪੜ੍ਹਦਾ ਵੀ ਸੀਗਾ ਉਦੋਂ, ਉਦੋਂ ਦਾ ਸ਼ੌਂਕ ਆਪਾਂ ਨੂੰ।
ਅੱਛਾ,
ਹਾਂ, ਸ਼ੁਰੂ ਤੋਂ ਹੀ ਆ ਮਨ ਬਾਈ।
ਸ਼ੁਰੂ ਤੋਂ ਹੀ ਆ ਮੰਨ
ਸ਼ੁਰੂ ਤੋਂ ਹੀ ਹੈ।
ਹਾਂਜੀ ਬਾਈ।
ਪਹਿਲਾਂ ਪਰਿਵਾਰ 'ਚ ਵੀ ਰੱਖਦਾ ਸੀ ਕੋਈ?
ਹਾਂਜੀ, ਪਹਿਲਾਂ ਦਾਦੇ ਨੇ ਰੱਖੀਆਂ ਹੋਈਆਂ ਸੀ ਬਾਈ।
ਪਹਿਲਾਂ ਦਾਦਾ ਰੱਖਦਾ ਸੀ ਪੀਰ ਕੋਟੀਆ।
ਅੱਛਾ, ਤੇ ਪੜ੍ਹਾਈ ਬਾਈ ਕਿੰਨੀ ਕੀਤੀ ਆ?
ਹਾਂਜੀ ਬਾਈ। ਪੜ੍ਹਾਈ ਵੀਰੇ 10ਵੀਂ ਤੱਕ ਕੀਤੀ ਹੋਈ ਆ।
ਅੱਛਾ, ਉਸ ਤੋਂ ਬਾਅਦ ਬੱਕਰੀਆਂ ਦੇ ਹੋ ਗਏ ਫਿਰ।
ਹਾਂ, ਉਦੋਂ ਬਾਅਦ ਬੱਕਰਿਆਂ ਦੀ ਆ ਗਈ।
ਤੇ ਹੁਣ ਕਿੰਨੇ ਨਗ ਆਪਣੇ ਕੋਲੇ ਟੋਟਲ?
ਹੈਗਾ ਵੀਰੇ 40 45 ਨਾਲ।
40 45। ਕੰਮ ਕਿਵੇਂ ਆ ਬਾਈ ਬੱਕਰੀਆਂ ਦਾ?
ਹਾਂਜੀ ਬਾਈ, ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ ਬਾਈ।
ਕਮਾਈ ਕਮੂਈ ਹੋ ਜਾਂਦੀ ਆ? ਠੀਕ ਆ ਬਾਈ। 40 45 ਨਗਾਂ ਤੇ ਹੁਣ ਕੰਮ ਕਰ ਰਹੇ ਹੋ।
ਹਾਂਜੀ ਬਾਈ।
ਘਰੇ ਹੀ ਪਾਲਦੇ ਹੋ ਬਾਈ ਕਿ ਚਰਾਈ ਤੇ ਜਾਂਦੀਆਂ?
ਨਹੀਂ ਨਹੀਂ, ਬਾਹਰ ਵੀ ਜਾਂਦੀਆਂ ਬਾਈ। ਹਾਂ ਬਾਈ, ਬਾਹਰ ਜਾਂਦੀਆਂ।
ਬਾਹਰ ਜਾਂਦੀਆਂ ਨੇ। ਤੇ ਆ ਜਿਹੜੇ ਆਪਣੇ ਕੋਲੇ ਬੱਚੇ ਆ ਬਾਈ ਹਨਾ, ਦਰਸ਼ਕਾਂ ਨੂੰ ਦੱਸੀਏ ਇਹਨਾਂ ਬੱਚਿਆਂ ਬਾਰੇ।
ਹਾਂਜੀ ਬਾਈ।
ਇਹ ਪਹਿਲਾਂ ਤਾਂ ਦੱਸੋ ਵੀ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕੀ ਇਹਨਾਂ ਦਾ ਨਾਮ ਹੈਗਾ ਜੀ?
ਆਹ ਬੱਕਰੇ ਦਾ ਨਾਂ ਪਾਵਰ ਆ ਬਾਈ, ਆਹ ਬੱਕਰੇ ਦਾ ਨਾਂ ਲਾਲੂ ਹੈਗਾ।
ਅੱਛਾ, ਠੀਕ ਹੈ। ਪਾਵਰ ਤੇ ਲਾਲੂ ਬਾਈ ਦੇਵ ਨੇ ਦਵਾਏ ਸੀ।
ਇਹ ਬਾਈ ਦੇਵ ਦਵਾ ਕੇ ਲਿਆਇਆ ਸੀਗਾ। ਹਾਂ, ਇਹ ਬਾਈ, ਹਾਂਜੀ ਬਾਈ, ਇਹ ਬਾਈ ਦੇਵ ਦਵਾ ਕੇ ਲਿਆਇਆ ਸੀਗਾ।
ਠੀਕ ਹੈ।
ਤੇ ਬੱਕਰਾ ਆਪਾਂ ਬਾਈ ਦੇਵ ਵੀ ਲੈ ਕੇ ਆਇਆ ਸੀਗਾ, ਇਹਨੇ ਜਾਣਾ ਸੀਗਾ ਬਾਈ, ਪੰਮੇ ਦੇ ਘਰੋਂ ਆਏ ਡਾਇਰੈਕਟ।
ਪੰਮੇ ਦੇ ਘਰੋਂ ਆਇਆ ਡਾਇਰੈਕਟ ਦੋਨੇ ਬੱਚੇ,
ਇਹ ਬੱਚਾ ਬਾਈ ਪੰਮੇ ਦੇ ਘਰੋਂ ਆਇਆ।
ਹਾਂ, ਪੰਜਾਬ ਬੱਕਰੇ ਦਾ ਬੱਚਾ ਬਾਈ ਇਹ।
ਡਾਇਰੈਕਟ ਜਮਾ। ਹਾਂ, ਪੰਮੇ ਦੇ ਘਰੋਂ।
ਠੀਕ ਹੈ ਬਾਈ।
ਹਾਂਜੀ ਬਾਈ।
ਦੇਖੋ ਬਾਈ ਦੋਸਤੋ, ਇਹ ਪੰਜਾਬ ਬੱਕਰੇ ਦਾ ਬੱਚਾ ਜਿਹੜਾ ਬਾਈ ਪੰਮੇ ਦੇ ਘਰੇ ਇਸ ਸਮੇਂ ਵੱਡਾ ਬਰੀਡਰ ਆ। ਬਹੁਤ ਉਹਦੇ ਬੱਕਰੇ ਖੜੇ ਆ ਹਨਾ। ਬਾਈ ਦੇਵ ਕੋਲੇ ਵੀ ਉਹਦਾ ਬੱਚਾ, ਚੈਣੇ ਕੋਲੇ ਉਹਦਾ ਬੱਚਾ ਹੈਗਾ ਤੇ ਬਾਈ ਦੇਵ ਨੇ ਇਹ ਬੱਚਾ ਬਾਈ ਨੂੰ ਦਵਾਇਆ ਸੀਗਾ।
ਹਾਂਜੀ ਬਾਈ।
ਤੇ ਬਾਈ ਇਹਦਾ ਰਿਜ਼ਲਟ ਆਇਆ ਆਪਣੇ ਕੋਲੇ?
ਹਾਂਜੀ ਬਾਈ, ਬਹੁਤ ਵਧੀਆ ਬਾਈ ਰਿਜ਼ਲਟ।
ਕਿਵੇਂ ਦਾ ਰਿਜ਼ਲਟ ਦਿੱਤਾ?
ਦਿਖਾਉਂਦੇ ਆ ਬਾਈ ਰਿਜ਼ਲਟ ਵੀ
ਚਾਰ ਪੰਜ ਬੱਚੇ ਆ ਬਾਈ ਛੋਟੇ, ਪਹਿਲੀ ਝੋਲੀ ਛੱਡੇ ਸੀ ਬਾਈ, ਹੁਣੀ ਛੱਡੇ ਸੀ, ਤਿੰਨ ਚਾਰ ਬੱਕਰੀਆਂ ਭਰਾਈਆਂ।
ਅੱਛਾ, ਹਾਂ। ਅੱਛਾ, ਹੁਣੇ ਪਹਿਲਾ ਰਿਜ਼ਲਟ ਹੀ ਆਇਆ।
ਹਾਂਜੀ ਬਾਈ, ਫਸਟ ਵਾਰੀ ਆਇਆ ਬਾਈ।
ਹੁਣ ਬੱਕਰੀਆਂ ਹੋਰ ਲੱਗਣ ਸੂਣ ਵਾਲੀਆਂ।
ਜਦੋਂ ਫਿਰ ਬਾਈ ਲੈਣ ਗਏ ਸੀ ਬਾਈ ਪੰਮੇ ਕੋਲੇ, ਪਸੰਦ ਨਾਲ ਆਪਦਾ ਬੱਚਾ ਚੱਕਿਆ ਸੀ ਕਿ ਬਾਈ ਨੇ ਦਿੱਤਾ ਸੀ?
ਬਾਈ ਨੇ ਚੁਕਾਇਆ ਸੀ ਬਾਬਾ।
ਬਾਈ ਨੇ।
ਹਾਂਜੀ ਬਾਈ, ਦੇਵ ਨੇ ਆਹ ਬੱਚੇ ਲੈ ਜਾਓ ਕਹਿੰਦਾ, ਇੱਕ ਬਾਈ ਨੇ ਚੱਕਿਆ, ਇੱਕ ਮੈਂ ਚੱਕਿਆ ਸੀਗਾ।
ਹਾਂ, ਬਸ ਉਹ ਕਹਿੰਦਾ ਵੀ ਆਹ ਬੱਚੇ ਲੈ ਜਾਓ ਤੁਸੀਂ ਵਧੀਆ ਨੇ ਦੋਨੇ, ਅਸੀਂ ਚੱਕ ਲਏ ਸੀ।
ਹਾਂ, ਇਹ ਤੋਂ 3 ਸਾਲ ਪਹਿਲਾਂ ਲਿਆ ਸੀ ਬਾਈ, ਉਹ ਬੱਚਾ ਮੇਰੇ ਕੋਲ ਐਕਸਪਾਇਰ ਹੋ ਗਿਆ ਸੀਗਾ।
ਅੱਛਾ ਅੱਛਾ।
ਹਾਂਜੀ ਬਾਈ, ਉਹ ਵੀ ਬਾਈ ਦੇਵੀ ਦਵਾ ਕੇ ਲਿਆ ਸੀ, ਬੱਚਾ ਉਹ ਬਹੁਤ ਚੰਗਾ ਸੀਗਾ।
ਹਾਂ, ਉਹ ਜਦੋਂ ਬਾਈ ਨਾਲ ਅਸੀਂ ਗੱਲ ਕਰੀ ਵੀ ਬਾਈ ਇਹਦਾ ਮਹਾ ਯਾਰ ਗਰੀਬ ਬੰਦਾ ਵਿਚਾਰਾ, ਬੱਚਾ ਇਹਦਾ ਐਕਸਪਾਇਰ ਹੋ ਗਿਆ। ਉਹ
ਹੂੰ।
ਤੇ ਆਹ ਤਾਂ ਬੱਚੇ ਨੇ ਬਾਈ ਆਪਾਂ ਨੂੰ ਗਿਫਟ ਹੀ ਕੀਤਾ ਸੀਗਾ।
ਕਹਿੰਦਾ ਕੋਈ ਗੱਲ ਨਹੀਂ ਦੇਵ ਯਾਰ, ਮੇਰੇ ਕੋਲੇ ਲਿਆਈ ਬਾਈ ਨੂੰ, ਆਪਾਂ ਜਾਇਜ਼ ਰੇਟ ਨਾਲ ਦੇ ਦਾਂਗੇ।
ਅੱਛਾ,
ਹਾਂਜੀ ਬਾਈ।
ਤੇ ਵਿਚਾਰੇ ਨੇ ਕੋਈ ਮੁੱਲ ਮੱਲ ਨਹੀਂ ਕਰਿਆ ਸਾਨੂੰ, ਕਹਿੰਦਾ ਵੀ ਲੈ ਜਾਓ ਬੱਚਾ, ਕੋਈ ਚੱਕਰ ਨਹੀਂ, ਜਿੰਨੇ ਅਸੀਂ ਫੜਾ ਤੇ ਚੁੱਪ ਕਰਕੇ ਫੜ ਲਏ ਉਹਨਾਂ ਨੇ।
ਜਿਹੜਾ ਤੁਹਾਡੇ ਕੋਲੇ ਲਾਲ ਡੱਬਾ ਬੱਚਾ, ਇਹ ਹਾਣੋ ਹਾਣੀ ਆ?
ਇਹ ਦੋਨੇ ਇੱਕੋ ਦਿਨ ਆਏ ਆ ਬਾਈ।
ਹਾਂਜੀ ਹਾਂਜੀ ਬਾਈ, ਇੱਕੇ ਦਿਨ ਆਇਆ ਬਾਈ ਜਮਾ।
ਹਾਂ ਹਾਂ
ਇੱਕੋ ਦਿਨ ਹੀ ਆਏ ਆ।
ਹਾਂਜੀ ਬਾਈ, ਹਾਂਜੀ
ਹਾਂ
ਬਾਈ ਦੇਵ ਵਾਲੀ ਵੀਡੀਓ 'ਚ ਬਾਈ ਤੁਸੀਂ ਦੇਖਿਆ ਹੋਊਗਾ, ਆਹੀ ਰੰਗ ਦਾ ਬੱਚਾ ਉਹ ਬਾਈ ਦੇਵ ਕੋਲੇ ਆ ਹਨਾ।
ਹਾਂਜੀ ਬਾਈ।
ਤੇ ਇਹਨਾਂ ਦੀ ਇੱਕੋ ਜਿਹੀ ਉਮਰ ਆ, ਇਹ ਹੋ ਗਏ ਹੋਣਗੇ ਬਾਈ 1.5-1.5 ਸਾਲ ਦੇ ਹਨਾ?
ਹਾਂਜੀ ਹਾਂਜੀ ਬਾਈ, ਹਾਂ ਹੋਣਗੇ।
ਹਾਂ ਬਾਈ ਹਾਂ।
ਠੀਕ ਆ ਬਾਈ। ਤੇ ਬਾਈ ਕਿੰਨੇ ਚਿਰ ਦਾ ਛੱਡਤਾ ਸੀ ਬੱਕਰੀਆਂ ਦੇ ਫਿਰ ਇਹ?
ਇਹ ਬਾਈ ਹੁਣ ਹੀ ਛੱਡੇ ਸੀ ਬਾਈ, ਪਹਿਲੀਆਂ ਬੱਕਰੀਆਂ ਬਣਾਈਆਂ 4-5 ਮਹੀਨੇ
ਇਹ ਆਪਾਂ ਹੁਣ ਹੀ ਛੱਡਿਆ 5 ਕੁ ਮਹੀਨੇ ਪਹਿਲਾਂ ਤੂੰ।
ਅੱਛਾ, ਪਹਿਲੀ ਝੋਲੀ ਐਤਕੀ ਆਈ ਆ।
ਬਸ ਬਾਈ। ਹਾਂ, 7
ਠੀਕ ਆ ਬਾਈ।
ਬਾਕੀ ਹੁਣ ਬੱਕਰੀਆਂ ਸੂਣ ਵਾਲੀਆਂ ਵੀ ਹੈਗੀਆਂ ਹੋਰ
ਕੁ ਮਹੀਨੇ ਬਾਈ ਹੋ ਗਏ।
ਹਾਂਜੀ,
ਬੱਕਰੀਆਂ ਬਾਈ ਹੁਣ ਵੀ ਸੂਣ
ਮੁੰਡੇ ਕੋਲ।
ਆਹ ਬੱਕਰੇ ਬਾਰੇ ਵੀ ਦੱਸਿਓ ਬਾਈ, ਇਹ ਵੀ ਬੱਚਾ ਬਹੁਤ ਸੋਹਣਾ ਲੋਹੇ ਰੰਗ ਦਾ
ਵਾਲੀਆਂ, ਬੱਕਰੀਆਂ ਸਾਰੀਆਂ ਸੂਣ ਵਾਲੀਆਂ।
ਇਹ ਬੱਕਰਾ
ਹਨਾ।
ਹਾਂਜੀ ਬਾਈ,
ਬਾਈ ਜਿਹੜੇ ਬਚਨੇ ਕੇ ਆ ਪੁਰਾਣੇ
ਹੂੰ।
ਮੇਰਾ ਉਸਤਾਦ ਆ ਬਾਈ ਬੰਦਾ ਉਹ।
ਬੱਕਰੀਆਂ ਵਾਲੇ ਆ, ਉਸਤਾਦ ਆ ਬਾਈ ਦਾ।
ਹਾਂਜੀ ਬਾਈ,
ਹਾਂ,
ਤੇ ਬਚਨੇ ਕੇ ਆ ਬਾਈ, ਤਵਾਰ ਤੋਂ ਦਵਾਇਆ ਸੀ ਇਹਨੂੰ ਬੱਚਾ ਮੈਂ।
ਤੇ
ਠੀਕ ਹੈ।
ਪੁਰਾਣੀਆਂ ਬੱਕਰੀਆਂ ਰੱਖਦਾ ਸ਼ੁਰੂ ਤੋਂ, ਵਪਾਰ ਵੀ ਬਹੁਤ ਤਕੜਾ ਕਰਿਆ, ਬਹੁਤ ਨਾਂ ਸੀ ਉਹਨਾਂ ਬੰਦਿਆਂ ਦਾ,
ਹਾਂਜੀ ਬਾਈ,
ਹੂੰ।
ਤੇ ਉਹਨਾਂ ਤੋਂ ਦਵਾਇਆ ਸੀ ਬੱਚਾ ਇਹ ਮੈਂ।
ਉਹਨਾਂ ਨਾਲ ਆਪਣੀ ਘਰ ਵਾਲੀ ਗੱਲ ਆ ਬਾਈ ਬੰਦਿਆਂ ਨਾਲ ਜਮਾਂ ਆਪਣਾ ਬਹੁਤ ਸਾਥ ਦਿੰਦੇ ਉਹਨਾਂ
ਘਰ ਵਾਲੀ ਗੱਲ ਹੀ ਆ ਬਸ ਇਹਦੇ ਨਾਲ।
ਠੀਕ ਹੈ ਬਾਈ।
ਦੇ ਪਰਿਵਾਰ ਦੇ ਵੀ।
ਇਹ ਵੀ ਠੀਕ ਹੈ ਬਾਈ, ਕੰਨ ਕੁੰਨ ਇਹਦਾ ਵੀ ਬਹੁਤ ਸੋਹਣਾ,
ਹਾਂਜੀ ਬਾਈ,
ਬਹੁਤ ਕੰਨ ਆ ਬਾਈ, ਬਹੁਤ
ਬੱਚਾ ਸਾਫ਼
ਬਹੁਤ ਕੰਮ।
ਜ਼ਿਆਦਾ ਬੱਚਾ।
ਬਹੁਤ ਆ ਬਾਈ, ਦੇਖੋ ਹਨਾ, ਚੰਗਾ ਬੋਕ ਤਿਆਰ ਹੋਊਗਾ।
ਹਾਂਜੀ ਹਾਂਜੀ
ਤੇ ਇਹਦਾ ਵੀ ਬਾਈ ਰਿਜ਼ਲਟ ਆਇਆ ਆਪਣੇ ਕੋਲੇ?
ਹਾਂਜੀ ਹਾਂਜੀ ਬਾਈ। ਨਹੀਂ ਬਾਈ, ਇਹ ਨਹੀਂ ਛੱਡਿਆ ਜੀ।
ਨਹੀਂ, ਇਹ ਨਹੀਂ ਛੱਡਿਆ ਬਾਈ ਹਜੇ।
ਇਹ ਨਹੀਂ ਛੱਡਿਆ ਹਜੇ।
ਨਹੀਂ ਬਾਈ, ਇਹ ਨਹੀਂ ਛੱਡਿਆ।
ਠੀਕ ਆ ਬਾਈ।
ਇਹ ਤੈਨੂੰ ਮੈਂ ਰੋਕਤਾ ਸੀ, ਮੈਂ ਵੀ ਹਜੇ ਨਾ ਛੱਡ, ਬੱਚਾ ਨਿਆਣਾ, ਮਹਾ ਹਜੇ ਨਾ ਛੱਡ।
ਅੱਛਾ ਬਾਈ, ਜਿਵੇਂ ਹੁਣ ਸ਼ੌਂਕ ਆ ਤੁਹਾਨੂੰ ਬੱਕਰੀਆਂ ਦਾ ਹਨਾ, ਬੱਕਰੀਆਂ ਵੀ ਤੁਹਾਡੇ ਕੋਲੇ ਚੰਗੀਆਂ ਹੈਗੀਆਂ, ਤੇ ਇਹ ਫਿਰ ਕਿਵੇਂ ਇਹਨਾਂ ਚੋਂ ਕਮਾਈ ਕਿਵੇਂ ਲੈਂਦੇ ਹੋ?
ਹਾਂਜੀ ਹਾਂਜੀ ਬਾਈ।
ਜਿਵੇਂ ਕਈ ਲੋਕ ਕਹਿ ਦਿੰਦੇ ਆ ਯਾਰ ਬੱਕਰੀਆਂ ਵਾਲੇ ਸਾਰੀ ਉਮਰ ਬੱਕਰੀਆਂ ਦੀ ਕੱਢ ਦਿੰਦੇ ਆ, ਕਮਾਈ ਤੇ ਇਹਦੇ ਚੋਂ ਹੁੰਦੀ ਨੀ ਗੀ।
ਨਹੀਂ ਬਾਈ, ਕਮਾਈ ਵੀ ਕਰਨੇ ਆ ਵਧੀਆ, ਜ਼ਿੰਦਗੀ ਦੇ ਨਜ਼ਾਰੇ ਵੀ ਲੈਂਦੇ ਆ, ਸਭ ਕੁਝ ਕਰੀਦਾ ਬਾਈ।
ਹਾਂ। ਅੱਛਾ
ਆਹ ਮੰਨ ਲਾ ਜਗ੍ਹਾ ਲੈਤੀ ਇਹਨੇ ਇੱਥੇ ਬਾਜ਼ਾਰ 'ਚ, ਦੁਕਾਨ ਲੈਤੀ ਆ ਬਚਾਉਣੇ ਪੁਲਾਂ ਤੇ,
ਹਾਂਜੀ ਬਾਈ, ਆਹ ਜਗ੍ਹਾ ਵੀ ਲੈਤੀ ਆ ਬਾਈ, ਬਾਜ਼ਾਰ 'ਚ ਦੁਕਾਨ ਲੈਤੀ ਆ ਵਧੀਆ ਬਾਈ।
ਅੱਛਾ,
ਹਾਂਜੀ ਬਾਈ,
ਪੂਰੀ ਮੰਨ ਲਾ ਵੱਡੀ ਦੁਕਾਨ ਆ।
ਬੱਕਰੀਆਂ ਚੋਂ ਹੀ
ਹਾਂ, ਬੱਕਰੀਆਂ ਚੋਂ।
ਹਾਂਜੀ ਹਾਂਜੀ ਬਾਈ, ਵਧੀਆ।
ਆ ਜਗ੍ਹਾ ਵੀ ਬੱਕਰੀਆਂ ਦੀ ਪਾਈ ਹੈ।
ਹਾਂਜੀ ਹਾਂਜੀ ਬਾਈ, ਇਹ ਤੋਂ ਬਾਅਦ ਵੀ ਪਾਉਂਗਾ ਬਾਈ, ਅੱਧੇ ਬਾਅਦ ਪਾਉਣਾਗਾ, ਆਪਣਾ ਘਰ ਸ਼ਹਿਰ 'ਚ ਵੀ ਰਹਿ ਜਾਂਦਾ ਬਾਈ।
ਹਾਂ, ਬਾਕੀ ਘਰ ਤਾਂ ਇਹਦਾ ਉੱਚਾ ਮੁੰਡੇ ਦਾ।
ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬੱਕਰੀਆਂ, ਅੱਛਾ, ਘਰੇ ਕੌਣ ਕੌਣ ਆਪਣੇ?
ਬਾਕੀ ਬਾਈ ਮੇਰੇ ਘਰ ਦੇ ਬਹੁਤ ਸਾਥ ਦਿੰਦੇ ਨਾਲ ਮੇਰੇ। ਹਾਂਜੀ ਹਾਂਜੀ ਬਾਈ। ਘਰੇ ਬਾਈ ਮੇਰੀ ਵਾਈਫ ਆ ਗਈ ਤੇ ਮੇਰਾ ਡੈਡੀ ਆ ਬਾਈ।
ਹੂੰ। ਠੀਕ ਹੈ, ਨਾਲ ਕਰਾਉਂਦੇ ਆ ਹੈਲਪ ਬਾਈ ਪੂਰੀ?
ਹਾਂਜੀ ਬਾਈ। ਹਾਂਜੀ ਬਾਈ, ਸੁਬਾਹ ਦਾ ਮੇਰੇ ਘਰ ਵਾਲੀ ਬੱਕਰ ਬੁੱਕਰ ਮੇਰੇ ਘਰ ਵਾਲੀ ਮਾਰ ਕੇ ਆਂਦੀ ਆ।
ਹੂੰ।
3 ਵਜੇ ਤੋਂ ਬਾਅਦ ਬਾਈ ਮੇਰਾ ਸਕੂਲ ਵੈਨ ਚਲਾਉਂਦਾ ਮੇਰਾ ਡੈਡੀ, ਉਸ ਤੋਂ ਬਾਅਦ ਵੀ ਬੱਕਰੇ ਬੁੱਕਰ ਇੱਕ ਮੇਰਾ ਡੈਡੀ ਸਾਂਭਦਾ ਹੈਗਾ।
ਅੱਛਾ, ਠੀਕ ਹੈ ਬਾਈ।
ਹਾਂਜੀ ਬਾਈ।
ਤੇ ਜਿਹੜਾ ਮੰਨ ਲਓ ਸਮਾਂ ਹੈਗਾ, ਸੁਬਾਹ ਕਿੰਨੇ ਵਜੇ ਛੱਡਦੇ ਹੋ ਬੱਕਰੀਆਂ, ਕਿੰਨੇ ਵਜੇ ਘਰੇ ਆਉਂਦੇ ਹੋ ਸ਼ਾਮ ਨੂੰ?
ਸ਼ਾਮ ਨੂੰ ਬਈ 7 ਕੁ ਵਜੇ ਆ ਜਾਣਾ ਘਰੇ ਮੈਂ, ਤਕਰੀਬਨ ਸਵੇਰੇ 10 11 ਵਜੇ ਦਾ ਬਾਹਰ ਚੱਲ ਜਾਂਦੇ ਜੀ।
ਹੂੰ। ਬਾਈ ਜਿਵੇਂ ਤੁਹਾਡੀ ਉਮਰ ਆ ਹਨਾ, ਨੌਜਵਾਨ ਹੋ, ਅੱਜ ਕੱਲ੍ਹ ਤੁਹਾਨੂੰ ਪਤਾ ਵੀ ਨੌਜਵਾਨਾਂ ਦੇ ਸ਼ੌਂਕ ਵੱਖਰੇ ਹੁੰਦੇ ਆ।
ਹਾਂਜੀ ਬਾਈ।
ਕੋਈ ਕਹਿੰਦਾ ਮੈਂ ਬਾਹਰਲੇ ਦੇਸ਼ ਜਾਣਾ, ਕੋਈ ਕਹਿੰਦਾ ਚੰਗੀ ਗੱਡੀ ਰੱਖਣੀ ਆ, ਨਸ਼ਿਆਂ 'ਚ ਵੀ ਬਹੁਤ ਜਵਾਨੀ ਪਈ ਹੋਈ ਆ।
ਹਾਂਜੀ ਹਾਂਜੀ।
ਉਹੋ ਜਿਹੇ ਕਦੇ ਖਿਆਲ ਨਹੀਂ ਆਏ ਵੀ ਯਾਰ ਬੱਕਰੀਆਂ ਮਗਰ ਤੁਰੇ ਫਿਰਦੇ ਆ?
ਨਹੀਂ ਨਹੀਂ ਬਾਈ, ਕੋਈ ਗਲਤ ਕੰਮ ਤਾਂ ਕੀਤਾ ਨਹੀਂ ਜ਼ਿੰਦਗੀ 'ਚ ਆਪਾਂ।
ਅੱਛਾ, ਠੀਕ ਹੈ ਬਾਈ।
ਹਾਂਜੀ, ਆਪਾਂ ਬੱਕਰਿਆਂ ਦਾ ਸ਼ੌਂਕ ਹੀ ਆ ਬਾਈ, ਹੋਰ ਆਪਾਂ ਨੂੰ ਕਿਸੇ ਗੱਲ ਦਾ ਸ਼ੌਂਕ ਨਹੀਂ ਹੈਗਾ।
ਬੱਕਰੀਆਂ ਵੀ ਦਿਖਾਈ ਆ ਆਪਣੀਆਂ ਬਾਈ ਜੀ, ਦੇਖ ਲਓ ਤੁਸੀਂ ਰਿਜ਼ਲਟ ਇਹਨਾਂ ਦਾ ਦਿਖਾਵਾਂਗੇ ਹਨਾ।
ਹਾਂਜੀ ਹਾਂਜੀ ਬਾਈ।
ਇਹਦੇ ਬੱਚੇ ਦਿਖਾਈਏ ਪਹਿਲਾਂ ਬਾਈ ਕਿ ਬੱਕਰੀਆਂ ਦਿਖਾਈਏ?
ਬੱਚੇ ਦਿਖਾ ਦਿਓ ਬਈ, ਕੋਈ ਚੱਕਰ ਨਹੀਂ ਬਾਈ। ਦੋਨੇ ਬੱਚੇ ਬਾਈ ਦੇ ਬਹੁਤ ਸੋਹਣੇ ਆ ਹਨਾ, ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬਹੁਤ ਮਿਹਨਤ ਨਾਲ ਤਿਆਰ ਹੁੰਦੀਆਂ, ਕਰਮਾਂ ਨਾਲ ਤਿਆਰ ਹੁੰਦੇ ਆ ਇਹੋ ਜਿਹੇ ਬੱਚੇ। ਚੱਲ ਬਾਈ, ਇਹਨਾਂ ਦੇ ਬੱਚੇ ਬਾਈ ਕਿਹੜੇ ਬੱਕਰੇ ਦੇ? ਲਾਲ ਡੱਬੇ ਦੇ ਬੱਚੇ?
ਨਹੀਂ ਬਾਈ, ਦੂਜੇ ਆ ਬਾਈ ਪਾਵਰ ਦੇ।
ਲਾਲ ਡੱਬਾ ਹੀ ਆ ਉਹ।
ਹਾਂਜੀ ਹਾਂਜੀ ਬਾਈ।
ਠੀਕ ਹੈ।
ਲਓ ਬਾਈ ਦੇਖੋ ਬੱਚੇ ਬਾਈ ਕੋਲੇ ਬਹੁਤ ਸੋਹਣੇ ਆ ਹਨਾ, ਪਲੇ ਹੋਏ। ਕਿੰਨੇ ਕਿੰਨੇ ਟਾਈਮ ਦੇ ਬਾਈ ਇਹ?
ਹਾਂਜੀ ਬਾਈ। ਇਹ ਹੈਗਾ ਬਾਈ 2 ਤੋਂ 2.5 ਮਹੀਨੇ ਦੇ ਵਿੱਚ ਇੱਕ ਡੇਢ।
ਅੱਛਾ, ਤੇ ਇਹਨਾਂ ਦੀ ਮਾਂ ਕਿਹੋ ਜੀ ਸੀਗੀ?
ਮਾਂ ਬਈ ਨਾਗਰੀ ਆ ਬੱਕਰੀ, ਬਹੁਤ ਚੰਗੀ ਆ ਬਾਈ।
ਨਾਗਰੀ ਮਾਂ ਤੇ ਗਿਆ ਰੰਗ ਹਨਾ।
ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ।
ਉਹ ਬੱਕਰਿਆਂ ਬਾਰੇ ਬੋਲਦੀ ਨਹੀਂ, ਵੱਡੇ ਬੱਕਰੇ ਸੇਲ ਨਹੀਂ ਮੈਂ ਕਰਨੇ ਉਹਨਾਂ।
ਲਓ ਬਾਈ, ਵੱਡੇ ਬੱਕਰੇ ਨਹੀਂ ਬਾਈ ਸੇਲ ਹਨਾ ਜਿਹੜੇ ਤੁਹਾਨੂੰ ਦਿਖਾਏ ਆ, ਕੋਈ ਭਰਾ ਫੋਨ ਨਾ ਕਰਿਓ ਉਹਨਾਂ ਬਾਰੇ, ਇਹਨੂੰ ਗਾਂਹ ਕਰ ਦੇ ਥੋੜਾ ਜਿਹਾ।
ਨਹੀਂ ਨਹੀਂ, ਹਾਂਜੀ ਕੋਈ ਨਹੀਂ। ਹਾਂਜੀ ਹਾਂਜੀ ਬਾਈ। ਹਾਂਜੀ।
ਲਓ ਬਾਈ ਆ ਬੱਚੇ,
ਕੱਟੋ ਪੱਠਾਂ ਸੇਲ ਕਰ ਦੇਂਗਾ, ਪੱਠਾਂ ਬਾਰੇ ਵੀ ਦੱਸ ਦੇ।
ਪੱਠਾ ਕੋਈ ਨਹੀਂ ਕਰ ਦਾਂਗੇ ਸੇਲ ਬਾਈ।
ਆਹਾ ਬਾਈ ਸਾਰੇ ਬੱਚੇ ਆ ਹੁਣ ਆਪਣੇ ਕੋਲੇ।
ਹਾਂਜੀ ਬਾਈ।
ਠੀਕ ਹੈ ਬਾਈ। ਇਹ ਵੱਡੇ ਲਾਲ ਡੱਬੇ ਬੱਕਰੇ ਦੇ ਆ ਬਾਈ?
ਹਾਂਜੀ ਬਾਈ, ਹਾਂਜੀ। ਪਹਿਲੀ ਝੋਲੀ ਦੇ ਬੱਚੇ ਜੀ ਹੁਣ ਕਿਰਮ।
ਠੀਕ ਹੈ। ਕਿੰਨੇ ਬੱਚੇ ਆ ਸਾਰੇ ਬਾਈ ਟੋਟਲ?
ਇਹ 5-6 ਬੱਚੇ ਹੋਣਗੇ ਜੀ।
5-6 ਬੱਚੇ ਹੋਣਗੇ।
ਹਾਂਜੀ ਬਾਈ।
ਕਿੰਨੇ ਕਿੰਨੀ ਉਮਰ ਦੇ ਆ ਬਾਈ ਸਾਰੇ ਇਹ?
ਇਹ 2.5 ਤੋਂ 3 ਮਹੀਨੇ ਦੇ ਗੇਟ ਚ ਆਈ। ਨੀਚੇ ਹੈ, 3 ਮਹੀਨੇ ਤੋਂ ਨੀਚੇ ਨੀਚੇ ਹੀ।
ਲਓ ਬਾਈ ਚੰਗੀ ਤਰ੍ਹਾਂ ਦਿਖਾ ਦੀ ਬਾਈ ਕੈਮਰਾ ਮਾਰ ਕੇ ਬੱਚੇ ਹਨਾ। ਕਿੰਨੇ ਪੱਠਾਂ ਦੇ ਕਿੰਨੇ ਬੱਕਰੇ ਇਹਨਾਂ 'ਚ?
ਤਿੰਨ ਪੱਠਾਂ ਗਈਆਂ ਜੀ ਤੇ ਤਿੰਨ ਕੀ ਬੱਕਰੇ ਜੀ।
ਠੀਕ ਹੈ ਬਾਈ, ਵਧੀਆ ਹੋਣਗੇ ਬਾਈ ਤਿਆਰ ਦੇਵ?
ਤਿੰਨ ਚਾਰ ਪੱਠਾਂ, ਹਾਂ ਵਧੀਆ ਬੱਚੇ ਬਣਨਗੇ ਬਾਈ।
ਵਧੀਆ ਵਧੀਆ ਬਾਈ, ਬਹੁਤ ਤਿਆਰ।
ਠੀਕ ਹੈ ਬਾਈ। ਲਓ ਬਾਈ ਦੋਸਤੋ, ਜੇ ਕਿਸੇ ਨੇ ਲੈਣੇ ਆ ਬੱਚੇ ਬਾਈ ਹਨਾ, ਬਾਈ ਕੋਲੇ ਜਿਹੜਾ ਬਰੀਡਰ ਆ ਲਾਲ ਡੱਬਾ, ਉਹ ਬੱਚੇ ਦੇ ਇਹ ਹੈਗੇ ਅੱਗੇ ਬੱਚੇ, ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਬੱਕਰੀਆਂ ਵੀ ਦਿਖਾ ਦਿੰਦੇ ਆ ਬਾਈ, ਆ ਜਾਓ ਬੱਕਰੀਆਂ ਵੀ ਦਿਖਾ ਦਈਏ ਹਨਾ।
ਬੱਚੇ ਤਾੜਨੇ ਇੱਧਰ
ਬੱਚੇ ਹਾਂ ਬਾਈ ਬਾਅਦ ਸ਼ਾਟ ਲੈ ਲਾਂਗੇ ਆਪਾਂ। ਬਾਈ ਦੀ ਬਹੁਤ ਸੋਹਣੀ ਜਗ੍ਹਾ ਬਣੀ ਆ ਬਾਈ ਇਹ, ਤੇ ਬੱਕਰੀਆਂ ਵੀ ਬਾਈ ਕੋਲੇ ਚੰਗੀਆਂ ਨੇ ਹਨਾ। ਆਹ ਦੇਖੋ ਬਾਈ ਕੋਲੇ ਵਧੀਆ ਜਗ੍ਹਾ ਵੀ ਬਾਈ ਨੇ ਬਹੁਤ ਸੋਹਣੀ ਬਣਾਈ ਆ ਬਾਈ। ਵੱਡੀਆਂ ਬੱਕਰੀਆਂ ਟੋਟਲ ਕਿੰਨੀਆਂ ਆਪਣੇ ਕੋਲੇ ਇਸ ਸਮੇਂ?
ਵੱਡੀਆਂ ਬੱਕਰੀਆਂ ਹੋਣਗੀਆਂ ਬਾਈ 20 ਦੇ ਗੇਟ ਚ ਬਾਈ।
ਲਓ ਬਾਈ ਦਿਖਾ ਦਿਓ ਵੀ, ਇੱਥੇ ਲੈ ਆਓ ਧੁੱਪੇ ਹਨਾ।
ਹਾਂਜੀ ਹਾਂਜੀ।
ਲਓ ਬਾਈ, ਬਾਈ ਦੀਆਂ ਬੱਕਰੀਆਂ ਦਿਖਾਉਣੇ ਆ ਹੁਣ ਹਨਾ। ਬਾਈ ਦੱਸਿਓ ਬਾਈ, ਜਿਹੜੀ ਆ ਪਹਿਲੇ ਨੰਬਰ ਤੇ ਬੱਕਰੀ ਆ ਗਈ, ਇਹਦੀ ਕੀ ਡਿਟੇਲ ਆ, ਕਿੰਨੇ ਦੰਦ ਆ, ਕਿੰਨੇ ਸੂਏ ਸੂਈ ਹੈ ਜੀ?
ਇਹ ਬਾਈ ਦੂਜੇ ਸੂਏ ਪੱਠ ਹੈਗੀ ਆ ਵੀ, ਪੱਠ ਦੂਜੇ ਸੂਏ ਹੈਗੀ।
ਠੀਕ ਹੈ, ਹਾਂਜੀ।
6-6 ਨਵੇਂ ਦੰਦ ਹੈ। ਹਾਂ ਹਾਂ ਹਾਂਜੀ ਹਾਂਜੀ
6-6 ਦੰਦ ਆ, ਭੈਣਾਂ ਹੀ ਆ ਦੋਨੇ। ਤੇ ਹੁਣ ਬਾਈ ਸੂਣ ਵਾਲੀਆਂ ਇਹ?
ਹਾਂਜੀ ਬਾਈ, ਗੱਭਣਾਂ ਹੀ ਆ।
ਗੱਭਣਾ ਇਹ ਕਿੰਨਾ ਕਿੰਨਾ ਟਾਈਮ ਲੈਂਦੀਆਂ ਬਾਈ?
ਬਾਈ 1.5 ਤੋਂ 2 ਮਹੀਨੇ ਤੋਂ ਪਹਿਲਾਂ ਪਹਿਲਾਂ ਸੂ ਪੈਣੀ ਆ।
ਅੱਛਾ, ਬਣੀਆਂ ਕਿਹੜੇ ਬੱਕਰੇ ਤੋਂ ਆ?
ਆਏ ਤੋਂ ਬਾਈ।
ਪਾਵਰ ਤੋਂ ਹੀ, ਲਾਲ ਡੱਬੇ ਤੋਂ।
ਪਾਵਰ ਤੋਂ, ਡੱਬੇ ਬੱਕਰੇ ਤੋਂ। ਹਾਂਜੀ ਬਾਈ।
ਲਾਲ ਤਾਂ ਛੱਡੇ ਹੀ ਨਹੀਂ ਅਜੇ ਬੱਕਰੇ।
ਠੀਕ ਹੈ, ਦੂਜਾ ਛੱਡਿਆ ਨਹੀਂ ਹਜੇ ਹਨਾ।
ਲਾਲ ਨਹੀਂ ਬਾਈ, ਦੂਜਾ ਪਾਵਰ। ਹਾਂਜੀ ਹਾਂਜੀ ਬਾਈ, ਉਹ ਤਾਂ ਛੱਡਣ ਨਹੀਂ।
ਤੇ ਬਾਈ ਇਹ ਜਿਵੇਂ ਹੁਣ ਬੱਕਰੀਆਂ ਹੈਗੀਆਂ ਤੁਹਾਡੇ ਕੋਲੇ ਪਹਿਲਾਂ ਵੀ ਸੂਈਆਂ, ਬੱਚੇ ਦੋ ਦੋ ਤਾਂ ਦਿੰਦੀਆਂ ਹੀ ਹੋਣਗੀਆਂ ਹਨਾ?
ਹਾਂਜੀ ਬਾਈ, ਦੋ ਵੀ ਤਿੰਨ ਵੀ ਦੇ ਦਿੰਦੇ ਆ ਬੱਚੇ ਤਾਂ।
ਠੀਕ ਹੈ ਬਾਈ।
ਹਾਂ, ਜ਼ਿਆਦਾ ਬੱਚੇ ਬਾਈ ਤਿੰਨ ਤਿੰਨ ਹੀ ਦਿੰਦੀਆਂ ਆਪਣੀਆਂ ਬੱਕਰੀਆਂ।
ਰਿਜ਼ਲਟ ਕਿਹੋ ਜਿਹਾ? ਤਿੰਨ ਤੇ ਨਹੀਂ ਦਿੰਦੀਆਂ?
ਹਾਂਜੀ ਬਾਈ।
ਲਓ ਬਾਈ ਬੱਕਰੀਆਂ ਵੀ ਬਾਈ ਕੋਲੇ ਜੇ ਕਿਸੇ ਨੇ ਪਸੰਦ ਆਉਂਦੀ ਹੈ ਕੋਈ ਬੱਕਰੀ ਤਾਂ ਬਾਈ ਸੇਲ ਕਰ ਦੂਗਾ। ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਬਾਈ ਨਾਲ ਗੱਲਬਾਤ ਕਰ ਲਿਓ। ਅੱਗੇ ਆਹ ਦਿਖਾਉਣੇ ਤੁਹਾਨੂੰ ਨਾਗਰੀਆਂ ਹਨਾ ਬੱਕਰੀਆਂ, ਇਹਨਾਂ ਬਾਰੇ ਦੱਸਿਓ ਬਾਈ।
ਹਾਂਜੀ ਬਾਈ। ਆਹ ਪੱਠ ਬਾਈ ਤੀਜੇ ਸੂਏ ਆ।
ਠੀਕ ਆ ਬਾਈ।
ਆਹ ਪੱਠ ਬਾਈ ਪਹਿਲਣ ਹੈਗੀ।
ਇਹ ਪਹਿਲਣ ਆ ਗਈ।
ਹਾਂਜੀ ਬਾਈ।
ਤੇ ਇਹਨੇ ਕਿਵੇਂ ਦੇ ਬੱਚੇ ਦਿੱਤੇ ਆ ਬਾਈ ਪਹਿਲਣ ਨੇ?
ਹਾਂਜੀ, ਇਹਨੇ ਬੱਚਾ ਇੱਕ ਇੱਕ ਪੱਠ ਦਿੱਤੀ ਹੈ, ਬਹੁਤ ਸੋਹਣੀ ਹੈ ਬਾਈ।
ਇੱਕ ਇੱਕ ਪੱਠ ਦਿੱਤੀ ਆ ਹਨਾ,
ਹਾਂਜੀ, ਇਹਦੇ ਬੱਚੇ ਹੈਗੇ ਜੀ, ਉਹ ਜਿਹੜੇ ਅੰਦਰ ਤੁਹਾਨੂੰ ਵੀਡੀਓ 'ਚ ਦਿਖਾਏ।
ਦਿਖਾਏ ਸੀ ਜਿਹੜੇ ਆਪਾਂ ਵੀਡੀਓ 'ਚ।
ਹਾਂ, ਉਹ ਨਾਗਰੇ ਬੱਚੇ ਤਿੰਨ ਇਹਦੇ ਬੱਚੇ ਜੀ।
ਠੀਕ ਹੈ ਬਾਈ।
ਹਾਂਜੀ
ਲਓ ਬਾਈ ਤਿੰਨ ਬੱਚੇ ਦਿੱਤੇ ਨੇ।
ਹਾਂਜੀ, ਇਹਦੇ ਤਿੰਨ ਬੱਚੇ ਜੀ।
ਠੀਕ ਹੈ ਬਾਈ, ਬਹੁਤ ਸੋਹਣੀਆਂ ਬੱਕਰੀਆਂ ਬਾਈ ਹਨਾ।
ਹੂੰ। ਇਹਦੇ ਵਿੱਚ ਇੱਕ ਪੱਠ ਆ ਜੀ, ਉਹ ਨਾਲ ਹੁੰਦੀ ਹੈ, 4-5 ਮਹੀਨੇ ਦੀ ਆ ਉਹ ਤਾਂ।
ਠੀਕ ਹੈ ਬਾਈ।
ਠੀਕ ਹੈ।
ਆ ਬਈ ਆ ਗਈ ਸ਼ੇਰੀ ਬੱਕਰੀ ਵੱਡੇ ਫਰੇਮ ਦੇ ਵਿੱਚ ਹਨਾ।
ਹਾਂਜੀ।
ਇਹ ਬੱਕਰੀ ਬਾਰੇ ਦੱਸਿਓ ਬਾਈ।
ਆ ਫੜੀ ਬੱਚੀ।
ਇਹ ਕਿਵੇਂ ਆ ਬਾਈ ਦੰਦਾਂ ਤੋਂ?
ਇਹ ਦੰਦ ਬਾਈ ਠੀਕ ਆ, ਵਧੀਆ ਹੈਗੀ ਦੰਦ, ਪੂਰੇ ਦੰਦ 8 ਨਾਲ।
ਪੂਰੇ 8 ਦੰਦ ਆ।
ਹਾਂਜੀ।
ਤੇ ਕਿੰਨੇ ਸੂਏ ਸੂਈ ਆ?
ਇਹ 4 ਸੂਏ ਬਾਈ।
4 ਸੂਏ। ਹੁਣ ਕਿਵੇਂ ਆ ਬਾਈ?
ਹਾਂਜੀ ਬਾਈ। ਹੁਣ ਇਹਦੇ ਪਿੱਛੇ ਪੱਠ ਆ ਬਾਈ ਨਾਗਰੀ ਮੇਮਣੀ ਇਹਦੀ ਸੀ ਉਹ।
ਅੱਛਾ, ਲਓ ਬਈ, ਵੱਡੇ ਫਰੇਮ ਦੀ ਬੱਕਰੀ ਆ ਹਨਾ।
ਹਾਂਜੀ
ਇਹ ਦੇਖੋ ਤੁਸੀਂ, ਹੱਡਾਂ ਗੋਡਿਆਂ ਦੀ ਦੇਖੋ ਕਿੱਡੀ ਮਜ਼ਬੂਤ ਆ ਬੱਕਰੀ, ਬਹੁਤ ਵਧੀਆ ਬੱਕਰੀ ਆ ਬਈ ਹਨਾ। ਇਹਦੀ ਪੱਠ ਆ ਬਈ ਇੱਕ ਹੁਣ।
ਹਾਂ ਹਾਂਜੀ ਹਾਂਜੀ, ਇੱਕ ਨਾਗਰੀ ਪੱਠ ਆ ਜੀ, ਬਹੁਤ ਸੋਹਣੀ ਆ ਬਾਈ।
ਲਓ ਬਈ, ਤੇ ਆ ਆ ਗਈ ਭੂਰੀ ਸ਼ੇਰੀ ਹਨਾ ਬਈ।
ਹਾਂਜੀ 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 ਬਾਈ, ਹਾਂ ਇਹ ਵੀ ਪੱਠ ਸੂਣ ਵਾਲੀ ਹੈ।
ਇਹਦੀ ਕੀ ਡਿਟੇਲ ਆ ਬਈ?
ਇਹ ਪਹਿਲਾਂ ਸੂਗੀ।
ਪਹਿਲਣ ਸੂ ਗਈ ਐਤਕੀ।
ਹਾਂਜੀ ਹਾਂਜੀ ਹਾਂ,
ਠੀਕ ਆ ਬਈ। ਕਿੰਨਾ ਟਾਈਮ ਰਹਿੰਦਾ ਬਈ ਇਹਦਾ ਹਜੇ?
ਇਹ ਬਸ ਜੀ ਸੂਪ ਹੋਊ 20 ਕੁ ਦਿਨਾਂ ਦੇ ਵਿੱਚ।
20 ਕੁ ਦਿਨਾਂ ਤੱਕ।
ਹਾਂਜੀ,
ਬੱਚੇ ਬਈ ਜਿਵੇਂ ਬਾਈ ਕੋਲੇ ਹੁਣ 5-6 ਹੈਗੇ ਆ ਹਨਾ, ਤਾਂ ਅੱਗੇ ਬੱਕਰੀਆਂ ਸੂਈ ਜਾਣੀਆਂ, ਜਿਵੇਂ ਜਿਵੇਂ ਬੱਚੇ ਆਉਣਗੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰਕੇ ਬੱਚੇ ਲਈ ਜਾਓ। ਅੱਗੇ ਕਰ ਲਓ ਬਈ। ਪਿੱਛੇ ਆ ਗਈਆਂ ਬਈ ਲੋਹੀਆਂ ਬੱਕਰੀਆਂ ਹਨਾ, ਬਹੁਤ ਸੋਹਣੀ ਜੋੜੀ ਆ। ਤੇ ਬੱਕਰੀਆਂ ਬਾਈ ਕੋਲੇ ਸਾਰੀਆਂ ਹੀ ਵਧੀਆ ਨੇ, ਜਿਹੜੀਆਂ ਬੀਟਲ ਬੱਕਰੀਆਂ ਹੁੰਦੀਆਂ ਹਨਾ। ਇਹਨਾਂ ਬਾਰੇ ਦੱਸਿਓ ਬਈ, ਬੱਕਰੀਆਂ ਬਾਰੇ।
ਆ ਵੀ ਤੀਜੇ ਸੂਏ ਬਾਈ ਬੱਕਰੀ।
ਠੀਕ ਆ ਬਈ, ਹੁਣ ਸੂਣ ਵਾਲੀ ਆ ਇਹ?
ਹਾਂਜੀ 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 ਬਾਈ, ਸੂਣ ਵਾਲੀ
ਲਓ ਬਈ, ਬਹੁਤ ਵਧੀਆ ਫਰੇਮ ਆ ਬੱਕਰੀ ਦਾ।
ਆ ਵੀ ਪੱਠ। ਹਾਂਜੀ, ਆਹ ਪੱਠ ਦੂਜੇ ਸੂਏ ਜੀ।
ਹਾਂ, ਆਹ ਦੇਖੋ ਬਈ, ਪਾਕਿਸਤਾਨੀ ਰੰਗ ਆ ਜਿਹੜਾ ਹਨਾ, ਨਾਗਰਾ, ਗੂੜਾ ਨਾਗਰਾ ਆ ਗਿਆ।
ਹਾਂਜੀ, ਆਹ ਨਾਗਰੀ ਲੋਹੀ। ਹਾਂਜੀ ਹਾਂ,
ਆ ਮੇਮਣੀ ਪਰੇ ਕਰੀ।
ਤੇ ਇਹ ਬਈ ਸੂਈ ਹੋਈ ਆ ਇਹ?
ਕਿਹੜੀ ਨਾ ਇਹਦੀ ਮੇਮਣੀ ਨਾਲ ਹੁੰਦੀ ਤਾਂ ਜੀ, ਹੈਗੇ 4-5 ਮਹੀਨੇ ਜੀ।
ਅੱਛਾ, ਠੀਕ ਆ ਬਈ।
ਹਾਂ, ਹੁਣ ਕ੍ਰਾਸ ਹੋਈ ਵੀ ਆ ਬੱਕਰੇ ਤੋਂ।
ਲਓ ਬਈ, ਬੱਕਰੀਆਂ ਬਾਈ ਕੋਲੇ ਬਹੁਤ ਸੋਹਣੀਆਂ ਨੇ।
ਉਹ ਨੇ ਕਿ ਵੱਡੀ ਠੱਗ ਦੇ ਕੰਜ।
ਜਿਹੜੇ ਭਰਾ ਬੱਕਰੀਆਂ ਦਾ ਸ਼ੌਂਕ ਕਰਨਾ ਚਾਹੁੰਦੇ ਆ, ਬਾਈ ਨਾਲ ਸੰਪਰਕ ਕਰ ਲਿਓ ਬਈ। ਤੇ ਆ ਆ ਗਈ ਹੁਣ ਕਾਲੀ ਡੱਬੀ ਪੱਠ, ਬਹੁਤ ਸੋਹਣੀ ਆ ਬਈ। ਕੀ ਡਿਟੇਲ ਆ ਬਈ ਇਹਦੀ?
ਹਾਂਜੀ, ਇਹ ਬਾਈ ਨਵੇਂ 4 ਦੰਦ ਆ।
ਕਾਲੀ ਡੱਬੀ, ਨਵੇਂ 4 ਦੰਦ, ਕ੍ਰਾਸ ਕਰਾਈ ਹੈ ਬਈ ਇਹ?
ਨਹੀਂ ਬਾਈ, ਕਰਾਈਆਂ ਨਹੀਂ ਬਾਈ, ਨਹੀਂ ਕਰਾਈਆਂ।
ਹਜੇ ਨਹੀਂ ਕਰਾਈ। ਤੇ ਇਹ ਬਈ ਬੱਕਰੀ ਲੈ ਕੇ ਕਿੱਥੋਂ ਆਏ ਸੀ ਪੱਠ ਇਹ?
ਇਹ ਪੱਠਾ ਬਾਈ ਘਰ ਦੀਆਂ ਹੀ ਆ, ਘਰ ਦੀਆਂ ਬੱਕਰੀਆਂ ਦੀਆਂ ਬਹੁਤ, ਬਾਹਰੋਂ ਆਪਾਂ ਬਹੁਤ ਘੱਟ ਲੈਂਦੇ ਬਾਈ ਬੱਕਰੀ।
ਘਰ ਦੀਆਂ ਹੀ ਆ ਇਹ? ਠੀਕ ਹੈ ਬਈ। ਤੇ ਆ ਲੋਹੀ ਵੀ ਨਹੀਂ ਕ੍ਰਾਸ ਕਰਾਈ ਹਜੇ?
ਨਹੀਂ, ਇਹ ਵੀ ਨਹੀਂ ਕਰਾਈਆਂ ਬਾਈ।
ਲਓ ਬਈ, ਕੱਦ ਕਾਠ ਚੰਗਾ ਕੱਢਿਆ ਪੱਠਾਂ ਨੇ।
ਹਾਂ ਹਾਂ,
ਕਿੰਨੇ ਦੰਦ ਤੇ ਕਰਾਉਂਗੇ ਇਹਨਾਂ ਨੂੰ ਫਿਰ ਹੁਣ?
ਬਸ ਹੁਣ ਕਰਾ ਦਾਂਗੇ ਬਾਈ।
ਅੱਛਾ, ਲਓ ਠੀਕ ਹੈ ਬਾਈ, ਬਹੁਤ ਸੋਹਣੀਆਂ ਪੱਠਾਂ ਨੇ ਬਾਈ।
ਹਾਂ, ਚਾਰ ਚਾਰ ਦੰਦ ਹੋ ਗਏ ਬਾਈ, ਕਰਵਾ ਦਾਂਗੇ ਹੁਣ ਵੀ।
ਬਾਈ ਨੇ ਹਜੇ ਕ੍ਰਾਸ ਨਹੀਂ ਕਰਾਈਆਂ।
ਹਾਂਜੀ,
ਤੇ ਇਹਦੇ ਬਾਰੇ ਦੱਸੋ ਬਾਈ।
ਇੱਕ ਨਾਗਰੀ ਪੱਠ ਫੜ ਕੇ ਲਈ।
ਇਹ ਬਾਈ ਕੰਜ ਪੱਠ ਆ ਗਈ।
ਕੰਜ ਪੱਠ ਹਨਾ।
ਹਾਂ, ਕੰਜ ਆ।
ਲਓ ਜੀ, ਇਹ ਰੱਖੀ ਆ ਬਾਈ ਮਾਲ ਚ ਫਿਰ?
ਹਾਂਜੀ ਹਾਂਜੀ ਬਾਈ, ਇਹ ਤਾਂ ਬਾਈ ਬਹੁਤ ਭਾਗਾਂ ਵਾਲੀ ਆ ਵਿਚਾਰੀ, ਇਹ ਤਾਂ ਬਹੁਤ ਭਾਗਾਂ ਵਾਲੀ ਆ ਬਾਈ।
ਕਰਮਾਂ ਵਾਲੀ ਹੁੰਦੀ ਆ ਕਹਿੰਦੇ ਹੁੰਦੇ ਹਨਾ। ਠੀਕ ਹੈ ਬਾਈ। ਕਿੰਨੀ ਉਮਰ ਹੋ ਗਈ ਇਹਦੀ?
ਹਾਂ, ਸਿਆਣੀ ਬਹੁਤ ਆ ਬਾਈ ਇਹ।
ਉਮਰ ਕਿੰਨੀ ਹੋ ਗਈ ਇਹਦੀ ਬਾਈ?
ਇਹ ਬਾਈ ਪੂਰੇ ਦੰਦ ਆ ਗਈ।
ਪੂਰੇ ਦੰਦ। ਘਰੇ ਜੰਮੀ ਸੀ ਆਪਣੇ?
ਹਾਂ ਹਾਂ, ਘਰ ਦੀ ਆ ਬਾਈ ਇਹ।
ਲਓ ਬਾਈ ਦੇਖੋ, ਬਾਈ ਨੇ ਰੱਖੀ ਆ ਹਨਾ ਮਾਲ ਦੇ ਵਿੱਚ ਕੰਜ ਪੱਠ ਆ।
ਹਾਂ ਹਾਂ
ਤੇ ਬੱਕਰੀਆਂ ਬਾਈ ਕੋਲੇ ਸਾਰੀਆਂ ਤੁਹਾਨੂੰ ਦਿਖਾਈਆਂ ਹਨਾ।
ਹਾਂ, ਇੱਕ ਨਾਗਰੀ ਪੱਠ ਫੜ ਲਿਆ, ਕੱਲੀ ਨਾਗਰੀ ਆ।
ਤੇ ਜਿਵੇਂ ਜਿਵੇਂ ਬਾਈ ਸੂਈ ਜਾਂਦੀਆਂ, ਬਾਈ ਹੋਰੀ ਉਵੇਂ ਉਵੇਂ ਬੱਚੇ ਸੇਲ ਕਰੀ ਜਾਂਦੇ ਆ। ਤੇ ਜਿਹੜੇ ਭਰਾਵਾਂ ਨੇ ਸ਼ੌਂਕ ਕਰਨਾ ਬੱਚਿਆਂ ਦਾ, ਕੋਈ ਬੱਕਰੀ ਲੈਣੀ ਆ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਬਾਕੀ ਪੱਠਾਂ ਪੁੱਠਾਂ ਬਈ ਹੋਰ ਵੀ ਹੈਗੀਆਂ 5-5 6-6 ਮਹੀਨਿਆਂ ਦੀਆਂ, ਉਹ ਵੀ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ।
ਜਿਹੜੀ ਤਾਂ ਦਿਖਾਉਣ ਵਾਲੀ ਸੀ। ਹਾਂ
ਲਓ ਬਈ, ਨਾਗਰੀ ਪੱਠ ਹਨਾ, ਬਹੁਤ ਸੋਹਣੀ ਬਾਈ।
ਹਾਂਜੀ, ਇਹ ਵੀ ਬਾਈ ਨਵੇਂ 4 ਦੰਦ ਹੀ ਆ।
ਕਿੰਨੀ ਉਮਰ ਹੋ ਗਈ ਇਹਦੀ? ਨਵੇਂ 4 ਦੰਦ ਆ ਬਾਈ।
ਹਾਂਜੀ, ਨਹੀਂ ਬਾਈ, ਕਰਾਈ ਨਹੀਂ, ਨਹੀਂ ਕਰਾਈ ਨਹੀਂ।
ਹੋ ਗਈ ਕ੍ਰਾਸ ਕਿ ਨਹੀਂ ਬਾਈ? ਨਹੀਂ ਕਰਾਈ ਹਜੇ।
ਬਾਈ ਜਿਵੇਂ ਬੱਕਰਾ ਵਿੱਚ ਹੁੰਦਾ ਫਿਰ ਉਹਨਾਂ ਨੂੰ ਕਿਵੇਂ ਬਚਾ ਕੇ ਕਿਵੇਂ ਰੱਖਦੇ ਹੋਗੇ ਬੱਕਰੇ ਦੇ?
ਬਾਹਲੀਆਂ ਔਖੀਆਂ ਬਚਾਉਣੀਆਂ ਪੈਂਦੀਆਂ ਬਾਈ।
ਅੱਛਾ,
ਹਾਂ, ਬੱਕਰਿਆਂ ਨੂੰ ਅੱਡ ਰੱਖਣਾ ਪੈਂਦਾ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਹਾਈਟ ਕਿੰਨੀ ਹੋਊਗੀ ਇਹਦੀ ਬਾਈ?
ਹੋਊਗੀ 39 ਕੁ ਇੰਚ ਦੀ ਬਾਈ।
39 ਇੰਚ।
ਹਾਂਜੀ ਬਾਈ।
ਲਓ ਬਾਈ, ਪੱਠ ਬਹੁਤ ਵਧੀਆ ਸ਼ੌਕੀਨ ਪੱਠ ਆ ਹਨਾ।
ਹਾਂਜੀ ਬਾਈ।
ਤੇ ਬਾਈ ਨੇ ਹਜੇ ਕ੍ਰਾਸ ਨਹੀਂ ਕਰਾਈ, ਹੁਣ ਕਰਾਉਂਗੇ ਫਿਰ ਇਹਨੂੰ?
ਹਾਂਜੀ ਬਾਈ, ਹੁਣ ਕਰਾ ਦਾਂਗੇ ਜੀ। ਹੁਣ ਤਾਂ ਚਾਰੇ ਪੰਜ ਪੱਠਾ ਕਰਵਾਵਾਂਗੇ ਬਾਈ।
ਲਓ ਬਾਈ ਦੇਖੋ ਬਾਈ ਹਨਾ।
ਆਹ ਬੱਚਾ ਦਿਖਾ ਦੀ ਬਾਈ ਉੱਧਰ।
ਉਹ ਡੱਬਾ ਲਈ ਨਾਲ ਦਾ ਡੱਬਾ ਲੈਣ ਚੱਕੇ।
ਤੇ ਆ ਬਾਈ ਆਪਣੇ ਬਰੀਡਰ ਦਾ ਬੱਚਾ ਇਹ ਪਾਵਰ ਦਾ, ਇਹਦੀ ਮਾਂ ਦਿਖਾਇਓ ਕਿਹੋ ਜੀ ਆ ਬਾਈ।
ਹਾਂਜੀ ਬਾਈ ਇਹ, ਹਾਂਜੀ ਇਹ ਪਾਵਰ ਦੇ ਬੱਚੇ।
ਲਓ ਬਾਈ,
ਮਾਂ ਦੀ ਪਹਿਲਾਂ ਪੱਠਾ ਬਾਈ ਡੱਬੀ ਹੈਗੀ।
ਇਹ ਦੋ ਬੱਚੇ ਆਏ ਸੀਗੇ।
ਹਾਂਜੀ ਬਾਈ। ਚੱਲ ਲੰਮਾ ਬਹੁਤ 2-3 ਦਿਨ ਹੋ ਗਏ।
ਦੇਖੋ ਬਈ ਹਨਾ। ਇਹ ਬਈ ਕਰ ਦਿਓਗੇ ਸੇਲ ਬੱਚੇ ਛੋਟੇ ਵੀ?
ਹਾਂਜੀ ਕਰ ਦਾਂਗੇ, ਪਰ ਹਜੇ ਨਹੀਂ ਕਰਦੇ ਬਾਈ।
ਲਓ ਜੀ ਦੇਖੋ ਕਿੰਨੇ ਕਿੰਨੇ ਦਿਨਾਂ ਦੇ ਆ?
ਇਹ ਤਾਂ ਬਾਈ 2-3 ਦਿਨਾਂ ਦੀ ਹੈ ਜੀ।
ਅੱਛਾ, 2-3 ਦਿਨਾਂ ਦੇ ਆ।
ਹਾਂ
ਇਸ ਬੱਕਰੀ ਦੇ ਪਹਿਲਣ ਪਾਠੀ ਸੂਈ ਆ ਬਈ।
ਹਾਂ ਜੀ।
ਦੇਖੋ ਬਈ,
ਇਹਦੇ ਆਹ ਪੱਠ ਦੇ।
ਮੇਮਣੇ ਛੱਡ ਦੇ, ਮੇਮਣੇ ਛੱਡ ਦੇ।
ਰਿਜ਼ਲਟ ਬਹੁਤ ਸੋਹਣਾ ਕੱਢਿਆ ਬੱਕਰੀ ਨੇ ਹਨਾ।
ਹੂੰ
ਬੱਕਰੇ ਦੇ ਗਿਆ ਇੱਕ ਬੱਚਾ, ਲਾਲ ਡੱਬਾ ਬੱਚਾ।
ਹੂੰ।
ਇਹ ਪੱਠ ਬੱਕਰਾ ਬਈ ਇਹ ਪੱਠ ਬੱਕਰਾ।
ਹਾਂਜੀ ਪੱਠ ਬੱਕਰਾ ਜੀ।
ਲਓ ਬਈ ਦੇਖੋ, ਬਾਈ ਨਾਲ ਸੰਪਰਕ ਕਰ ਲਓ ਜਿਨ੍ਹਾਂ ਨੇ ਇਹ ਬੱਚੇ ਵੀ ਲੈਣੇ ਆ।
ਹੂੰ।
ਥੋੜੇ ਬਹੁਤ ਦਿਨਾਂ ਦੇ ਪਾਲ ਕੇ ਬਾਈ ਦੇ ਦਊਗਾ। ਬੱਚੇ ਬਹੁਤ ਸੋਹਣੇ ਆ, ਤਿਆਰ ਹੋਣ ਵਾਲੇ ਆ। ਤੇ ਪੱਠ ਬਈ ਉਹ ਵੈਸੇ ਕਿਵੇਂ ਇਹ ਉਮਰ, ਦੰਦ ਕਿਵੇਂ ਆ?
ਨਵੇਂ ਚਾਰ ਦੰਦ ਜੀ।
ਨਵੇਂ ਚਾਰ ਦੰਦ, ਪਹਿਲਾਂ ਨਹੀਂ ਸੂਈ ਆ।
ਹਾਂਜੀ, ਇਹ ਕੱਚੀ ਲੱਗ ਗਈ ਸੀਗੀ। ਹਾਂਜੀ ਹਾਂਜੀ।
ਅੱਛਾ, ਲਓ ਬਈ ਦੇਖੋ ਨਾ, ਬਹੁਤ ਸੋਹਣੇ ਬੱਚੇ ਆ। ਲਓ ਜੀ। ਤੇ ਬਈ ਇਹ ਆਪਣੀ ਲੋਕੇਸ਼ਨ ਕਿੱਥੇ ਜਾਂ ਜਗ੍ਹਾ ਜਿੱਥੇ ਤੁਸੀਂ ਬੈਠੇ ਹੋ? ਰਾਮਪੁਰੇ ਤੋਂ ਆਉਣਾ ਜਾਂ ਕਿਸੇ ਨੇ ਬਠਿੰਡੇ ਆਉਣਾ, ਕਿੱਥੇ ਆਉਣਾ ਪਊਗਾ?
ਬਠਿੰਡਾ ਆਪਣੇ ਤੋਂ ਰਾਮਪੁਰੇ ਤੋਂ 30 ਕਿਲੋਮੀਟਰ ਹੈ ਜੀ।
ਹਾਂਜੀ,
ਹਾਂਜੀ ਬਾਈ, ਰਾਮਪੁਰੇ ਤੋਂ ਮਰਾਏ ਰੋਡ ਤੇ।
ਮਹਾਰਾਜ ਰੋਡ ਜਾਂਦਾ
ਠੀਕ ਆ ਬਾਈ।
ਹਾਂ, ਬਾਬੇ ਬੂਟੇ ਕਾ ਕੰਡਾ ਆਉਂਦਾ ਜੀ।
ਬਾਬੇ ਬੂਟੇ ਕਾ ਕੰਡਾ, ਤੇ ਉੱਥੇ ਆਪਣਾ ਫਾਰਮ ਆ ਇਹ।
ਕੰਡਾ, ਹਾਂ ਹਾਂਜੀ, ਉੱਥੇ ਆਪਣਾ ਫਾਰਮ ਹੈ ਜੀ।
ਠੀਕ ਹੈ,
ਬੱਕਰੀਆਂ ਵਾਲੇ ਦਾ ਘਰ ਆ।
ਜਿੱਥੇ ਬਚਨੇ ਬੱਕਰੀਆਂ ਵਾਲੇ ਉਹੀ ਵੱਜਦਾ ਮਸ਼ਹੂਰ ਤਾਂ ਜੀ। ਆਪਾਂ ਉਹਨਾਂ ਦੇ ਚੇਲੇ ਆ ਜੀ।
ਹਾਂਜੀ, ਠੀਕ ਹੈ ਬਾਈ।
ਹਾਂਜੀ ਆਪਾਂ ਉਹਨਾਂ ਦੀ ਬਦੌਲਤ ਚੱਕੀ ਫਿਰਦੇ ਜੀ।
ਲਓ ਬਾਈ ਦੇਖੋ, ਠੀਕ ਹੈ ਬਾਈ।
ਹਾਂਜੀ।
ਬਾਈ ਜੇ ਕਿਸੇ ਨੇ ਬੱਚੇ ਲੈਣੇ ਆ ਹਨਾ, ਇੱਕ ਤਾਂ ਆਪਣਾ ਨੰਬਰ ਦੱਸ ਦਿਓ ਜੀ, ਤੇ ਜਿਹੜੇ ਬੱਕਰੇ ਹੈਗੇ ਆਪਣੇ ਕੋਲੇ ਵੱਡੇ, ਉਹਨਾਂ ਬਾਰੇ ਵੀ ਦੱਸ ਦਿਓ ਵੀ ਸੇਲ ਤਾਂ ਨਹੀਂ ਕਰਨੀ ਆਪਾਂ।
ਨਹੀਂ ਬਾਈ, ਬੱਕਰੇ ਵੱਡੇ ਨਾ ਉਹ ਸੇਲਾ ਉਹ ਨਹੀਂ ਕਰਨੇ ਬਾਈ।
ਬਸ
ਠੀਕ ਹੈ ਬਾਈ।
ਹਾਂਜੀ ਬਾਈ, ਉਹਨਾਂ ਬਾਰੇ ਕੋਈ ਫੋਨ ਨਾ ਕਰੇ ਬਾਈ, ਉਹ
ਉਹਨਾਂ ਬਾਰੇ ਤਾਂ ਕੋਈ ਭਰਾ ਨਾ ਹੀ ਫੋਨ ਕਰੇ ਵੀ ਉਹ ਨਹੀਂ ਵੇਚਣੇ ਇਹਨੇ ਰੱਖੇ ਆ।
ਤੇ ਬੱਚੇ ਸਾਰੇ ਵੇਚ ਦਿਓਗੇ ਜੇ ਕਿਸੇ ਨੇ ਲੈਣੇ ਹੋਣ?
ਨਹੀਂ। ਹਾਂਜੀ ਹਾਂਜੀ ਬਾਈ, ਬੱਚੇ ਵੇਚ ਦਿਆਂਗੇ।
ਨੰਬਰ ਦੱਸ ਦਿਓ ਬਾਈ ਆਪਣਾ।
ਨੰਬਰ ਵੀਰੇ 62394 97858।
ਜਿਹੜੇ ਬਾਈ ਨੌਜਵਾਨ ਭਰਾ ਤੁਹਾਡੀ ਉਮਰ ਦੇ ਆ, ਬੱਕਰੀਆਂ ਦੇ ਕੰਮ ਚ ਆਉਣਾ ਚਾਹੁੰਦੇ ਆ, ਆਪਦੇ ਤਜਰਬੇ 'ਚ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਵੀ ਕਿਵੇਂ ਕੰਮ ਕਰਨ, ਕਿਹੜੇ ਤਰੀਕੇ ਨਾਲ?
ਹਾਂਜੀ ਬਾਈ। ਕੰਮ ਵੀਰੇ ਨਵੇਂ ਮੁੰਡੇ ਵਧੀਆ ਇੱਧਰ ਵਧੀਆ ਲੈਣ ਆ ਗਈ, ਇੱਧਰ ਵਧੀਆ ਵੜਨ ਤੇ ਵਧੀਆ ਕੰਮ ਆ ਵੀਰੇ, ਵਧੀਆ ਇਨਕਮ ਆ ਵੀਰੇ, ਵਧੀਆ ਹਰੇਕ ਭਰਾ ਨੂੰ ਕਰਨਾ ਚਾਹੀਦਾ ਗਾ।
ਠੀਕ ਹੈ। ਤੇ ਬਾਈ ਦਾ ਬਈ ਇੰਸਟਾਗ੍ਰਾਮ ਤੇ ਹੀ ਪੇਜ ਬਣਿਆ, ਆਪਾਂ ਨਾਲ ਲਿੰਕ ਦੇ ਦਿਆਂਗੇ। ਬਾਈ ਕੀ ਨਾਂ ਤੇ ਆ ਪੇਜ ਆਪਣਾ?
ਸਤਨਾਮ ਗੋਟ ਫਾਰਮ ਵੀਰੇ।
ਸਤਨਾਮ ਗੋਟ ਫਾਰਮ ਦੇ ਨਾਂ ਤੇ ਹਨਾ।
ਹਾਂਜੀ ਬਾਈ।
ਬਾਈ ਨੂੰ ਫੋਲੋ ਜ਼ਰੂਰ ਕਰਿਓ। ਤੇ ਬਾਈ ਦੇਵ, ਕਿਵੇਂ ਲੱਗੇ ਬਾਈ ਦੇ ਬੱਚੇ ਤੁਹਾਨੂੰ?
ਬਹੁਤ ਵਧੀਆ ਨੇ ਬੱਚੇ ਬਾਈ।
ਠੀਕ ਹੈ ਬਾਈ।
ਹਾਂ, ਵਧੀਆ ਬੱਚੇ ਆ, ਬਾਕੀ ਸਾਂਭ ਸੰਭਾਲ ਵਧੀਆ ਗੀ। ਬਾਕੀ ਜੇ ਕਿਸੇ ਨੇ ਲੈਣੇ ਆ ਤਾਂ ਕੋਈ ਨਹੀਂ, ਆਪਾਂ ਜਾਇਜ਼ ਰੇਟ ਨਾਲ ਬੱਚੇ ਦਵਾਵਾਂਗੇ ਤੋਂ ਬਾਈ ਤੋਂ।
ਠੀਕ ਹੈ ਬਾਈ।
ਹਾਂ ਹਾਂ, ਨਾ ਨਾ ਬਾਈ, ਜਾਇਜ਼ ਰੇਟ ਨਾਲ।
ਜੇ ਕੋਈ ਨਵਾਂ ਭਰਾ ਆਉਂਦਾ ਹਨਾ। ਠੀਕ ਹੈ ਬਾਈ। ਠੀਕ ਹੈ ਬਾਈ, ਧੰਨਵਾਦ।
ਓਕੇ।
ਠੀਕ ਆ ਬਾਈ ਜੀ, ਧੰਨਵਾਦ।